ਆਹੋ, ਹਟਾਉਣਾ ਪੈਣਾ ਬਈ, ਦੇਖੋ ਤਾਂ।
जान से मार देते हैं ये तो साले।
ਹੋਇਆ ਹੈ?
अरे, मुंह दाब के पैसा छीनते थे।
ਕਿੱਥੇ ਹੋਇਆ ਸੀਗਾ ਇਹ? ਅੱਛਾ, ਇਹ ਪਟਰੀਆਂ ਕੋਲ ਹੀ ਹੋਇਆ ਹੈ। ਵਾਰਦਾਤ ਕਿੱਥੇ ਹੋਈ ਸੀਗੀ?
ये खंबे के पास इधर ही। यहाँ से हम डंडे चक लिए हैं, ये डंडे चक्के हैं, यहीं से लड़ाई शुरू, उधर से लड़ाई करना शुरू कर दी, वहाँ तक लेकर सर फाड़े वहाँ।
ਅੱਛਾ। ਉੱਥੇ ਲੈ ਜਾ ਕੇ?
और यहाँ पर उन्होंने अंकल को पकड़े हुए थे, खड़े हुए थे।
अच्छा जी।
अंकल का।
ठीक है।
फिर मेरे वो हस्बैंड वहाँ से देख रहे थे, ठीक है, हम भी थे वहीं पे।
ठीक है।
तो देखे थे तो उन्हें आए फटाफट, मैं अंदर थी, काम करती थी मैं भी, तो अंदर से आए तो उन्हें पकड़ कर उन्होंने बोले कि ये क्या कर रहे हो, अंकल को छोड़ो, छोड़ो, छोड़ो।
हाँ जी।
बस इधर ही से सब निकाल कर।
ਤੇ ਇੱਥੇ ਹੀ ਉਹਨਾਂ ਨੂੰ, ਮਤਲਬ ਇੱਥੇ ਫੜ ਕੇ ਇੱਥੇ ਹੀ ਉਹਨਾਂ ਨੇ ਮਾਰਿਆ ਹੈ।
फिर यहाँ से लेकर, वहाँ से लेकर वहाँ तक ले लोग चोरी वगैरह बहुत सारी करते हैं।
ਅੱਛਾ, ਇੱਥੇ ਨਸ਼ੇੜੀ ਵਗੈਰਾ ਹੁੰਦੇ ਆ ਸ਼ਾਮ ਨੂੰ?
बहुत नशा पता है, वहाँ तक लेकर वहाँ पर आगे जाकर उधर झाड़ी है, उसमें भी बैठे रहते हैं।
हमेशा बैठते हैं,
कोई बाहर घर में से निकलता है, फिर उनको भी फड़ लेते हैं। ऐसा करते हैं वो लोगों ने।
तो क्या प्रशासन से मांग करते हो आप?
प्रशासन से मांग कर रहे हैं कि भाई, इधर साइड ये सबका काम नहीं होना चाहिए, ये सब इधर साइड है।
और धमकी भी दे रहे हैं कि भाई, ऐसे करोगे तो हम मार भी सकते हैं, फिर आकर मुड़ के मार सकते हैं।
हाँ, धमकी भी दे रहे
दो बार मुड़ के गए भी हैं।
कितने को लड़के होते हैं?
दो ही लड़के हैं, दो ही हैं अभी तो।
आप जानते हो उस लड़कों को?
लड़के को जानते हैं हम लोग, पता है किधर रहते हैं।
कहाँ रहता है?
टिब्बी मोहल्ले।
वो खुद ही कि हम टिब्बी मोहल्ले के रहने वाले हैं, तू जो करना है कर लेना।
अच्छा, टिब्बी मोहल्ले रहता है।
अच्छा जी।
वो खुद ही बोला है कि मैं
उनके नाम वगैरह पता है लड़कों के?
नाम तो उसको डड्डी के पता है।
क्या?
ठीक है।
डड्डी उसका वो मिस्त्री, लेबर के काम करता है, मिस्त्री वगैरह, कभी होटल में जाता है।
अच्छा जी।
ठीक है, ये सब काम करता है, इधर ही अब काम करता है, आगे जाकर उसको डड्डी की, हाँ, सामने फाटक के थोड़ा सा आगे जाकर काम करता है।
ਹਾਂਜੀ ਸਰ, ਕੀ ਨਾਂ ਆਪਣਾ?
ਸਰ, ਮੇਰਾ ਨਾਮ ਅਮੋਲ ਮਾਝੀ ਹੈ ਜੀ।
ਕਿੱਥੇ ਰਹਿੰਦੇ ਹੋ ਤੁਸੀਂ?
ਅਸੀਂ ਗੁਰੂ ਨਾਨਕਪੁਰੇ 2A ਗਲੀ ਦੇ ਵਿੱਚ ਰਹਿੰਦੇ ਹਾਂ, ਮਕਾਨ ਨੰਬਰ 61B।
ਅੱਛਾ ਜੀ, ਕੀ ਵਾਕਿਆ ਹੋਇਆ ਤੁਹਾਡੇ ਨਾਲ?
ਵਾਕਿਆ ਸਰ ਇਹ ਹੋਇਆ ਸਾਡੇ ਨਾਲ ਕਿ ਮੈਂ ਆਪਣੇ ਸ਼ੌਪ ਦੇ ਵਿੱਚ ਕੰਮ ਕਰਦਾ ਪਿਆ ਸੀਗਾ।
ਕਾਹਦੀ ਸ਼ਾਪ ਹੈ ਤੁਹਾਡੀ?
ਸਿਲਾਈ ਦਾ ਕੰਮ ਕਰਦੇ ਜੀ ਅਸੀਂ।
ਅੱਛਾ ਜੀ।
ਸਟਿਚਿੰਗ ਕਰਦੇ ਆ, ਬੁਟੀਕ ਹੈ।
ਠੀਕ ਹੈ ਜੀ।
ਤੇ ਮੇਰੇ ਸਾਹਮਣੇ ਹੀ ਬੰਦਾ ਕੋਈ ਸਾਈਕਲ ਤੇ ਜਾਂਦਾ ਪਿਆ ਸੀ।
ਅੱਛਾ ਜੀ।
ਠੀਕ ਹੈ ਜੀ। ਤੇ ਉਹਨੂੰ ਦੋ ਜਣੇ ਬੰਦੇ ਸੀਗੇ, ਉਹਨਾਂ ਨੇ ਫੜ ਲਿਆ।
ਤੇ ਉਹਨੂੰ ਫੜਨ ਦੇ ਬਾਅਦ ਉਹਦਾ ਇਧਰੋਂ ਮੂੰਹ ਦੱਬ ਲਿਆ। ਮੂੰਹ ਦੱਬਣ ਦੇ ਬਾਅਦ ਉਹਨਾਂ ਨੇ ਹੱਥ ਉੱਤੇ ਪਾ ਕੇ ਉਹਨੂੰ ਲੁੱਟਦੇ ਪਏ ਸੀ, ਲੁੱਟ ਖੋਹ ਕਰਦੇ ਪਏ ਸੀ। ਤੇ ਉਹ ਬੰਦਾ ਮੂੰਹ ਕਰਕੇ ਆਵਾਜ਼ ਮਾਰਦਾ ਪਿਆ ਸੀ ਕਿ ਮੈਨੂੰ ਬਚਾਓ। ਨਾਲੇ ਫਿਰ ਉਹਦਾ ਮੂੰਹ ਵੀ ਦੱਬ ਲਿਆ ਉਹਨਾਂ ਨੇ। ਮੈਂ ਦੇਖਿਆ ਸਰ, ਮੈਂ ਦੇਖ ਕੇ ਫਿਰ ਬਾਹਰ ਨਿਕਲਿਆ ਤੇ ਬਾਹਰ ਨਿਕਲ ਕੇ ਮੈਂ ਉਹਨਾਂ ਨੂੰ ਚੀਕਾਂ ਮਾਰੀਆਂ ਕਿ ਭਾਈ ਛੱਡੋ, ਛੱਡੋ, ਛੱਡੋ।
ਤੇ ਹੋਰ ਕੋਈ ਆਸ-ਪਾਸ ਖੜਾ ਨਹੀਂ ਸੀਗਾ? ਬਚਾਓ ਕਰਨ ਨੂੰ ਕੋਈ ਨਹੀਂ ਆਇਆ?
ਆਸ-ਪਾਸ ਉਸ ਟਾਈਮ ਕੋਈ ਨਹੀਂ ਸੀਗਾ, ਮੈਂ ਹੀ ਸੀਗਾ। ਮੈਨੂੰ ਦੇਖ ਕੇ ਥੋੜਾ ਨੱਠੇ, ਪਰ ਉਹਨੇ ਫੇਰ ਥੋੜਾ ਦੇਖਿਆ ਕਿ ਬਈ ਇਹ ਵੀ ਇਕੱਲਾ ਹੀ ਆ, ਤੇ ਉਹਨਾਂ ਨੇ ਫੇਰ ਮੁੜ ਕੇ ਮੈਨੂੰ ਵੀ ਦਬੋਚ ਲਿਆ ਤੇ ਮੈਨੂੰ ਵੀ ਫੜ ਕੇ ਲੁੱਟ ਮਾਰ ਕਰਨ ਦੀ ਕੋਸ਼ਿਸ਼ ਕੀਤੀ, ਪਰ ਮੈਂ ਥੋੜਾ ਜਿਹਾ ਪਿੱਛੇ ਹੋਇਆ। ਪਰ ਉਹ ਮੈਨੂੰ ਕਹਿਣ ਲੱਗੇ, "ਹਾਂ ਬਈ, ਤੂੰ ਕੀ ਕਰ ਸਕਦਾ? ਤੂੰ ਕੌਣ ਆ? ਤੂੰ ਕੌਣ ਆ? ਐ ਦੱਸਦਾ ਤੈਨੂੰ ਮੈਂ।" ਇਦਾਂ ਕਰਕੇ ਫਿਰ ਡੰਡੇ ਉਹਨਾਂ ਨੇ ਚੱਕ ਲਏ ਮੈਨੂੰ ਮਾਰਨ ਵਾਸਤੇ।
ਡੰਡੇ ਚੱਕ ਲਏ ਕਿ ਉਹਨਾਂ ਦੇ ਹੱਥ ਦੇ ਵਿੱਚ ਪਹਿਲੇ ਦੇ ਡੰਡੇ ਸੀਗੇ?
ਡੰਡੇ ਉਹਨਾਂ ਨੇ ਉੱਥੇ ਹੀ ਸੀਗੇ, ਉਹ ਚੱਕ ਲਏ ਨਾਲੇ ਹੀ। ਠੀਕ ਹੈ ਜੀ, ਡੰਡੇ ਨਾਲੇ ਹੀ ਸੀਗੇ, ਚੱਕ ਲਏ। ਤੇ ਉਹਨਾਂ ਨੇ ਫਿਰ ਮੈਨੂੰ ਮਾਰਨਾ ਸ਼ੁਰੂ ਕਰਤਾ। ਫਿਰ ਆਪਣੇ ਬਚਾਅ ਦੇ ਵਿੱਚ ਮੈਂ ਵੀ ਸਾਈਡ ਤੋਂ ਇੱਕ ਡੰਡਾ ਚੱਕਿਆ, ਪਰ ਮੈਂ ਆਪਣਾ ਬਚਾਅ ਨਹੀਂ ਕਰ ਸਕਿਆ ਤੇ ਮੈਨੂੰ ਮਾਰ ਕੁੱਟ ਉਹਨਾਂ ਨੇ ਕੀਤੀ।
ਸਰ ਤੇ ਤੁਹਾਡੇ ਡਾਂਗ ਮਾਰੀ ਉਹਨਾਂ ਨੇ?
ਉਹਨਾਂ ਨੇ ਡਾਂਗ ਹੀ ਮਾਰੀ ਹੈ ਸਰ, ਦੋ ਸਰ?
ਕਿੰਨੇ ਟਾਂਕੇ ਆ ਗਏ ਤੁਹਾਡੇ
ਛੇ ਟਾਂਕੇ ਲੱਗੇ ਹੋਏ ਆ ਮੇਰੇ।
ਅੱਛਾ।
ਠੀਕ ਹੈ ਜੀ।
ਹੋਰ ਵੀ ਕੋਈ ਹਥਿਆਰ ਸੀਗਾ ਉਹਨਾਂ ਕੋਲ?
ਹੋਰ ਸਰ ਮੈਂ ਦੇਖਿਆ ਤਾਂ ਨਹੀਂ। ਠੀਕ ਹੈ ਜੀ, ਇਹ ਆਪਣੀ ਗੱਲ ਹੈਗੀ ਆ 25 ਤਰੀਕ ਐਤਵਾਰ ਦਿਨ ਸ਼ਾਮ ਦੇ 6 ਵਜੇ ਦੀ।
ਠੀਕ ਹੈ ਜੀ, ਔਰ ਤੁਸੀਂ ਪੁਲਿਸ ਨੂੰ ਖਬਰ ਦਿੱਤੀ ਇਹਦੇ ਬਾਰੇ?
ਹਾਂਜੀ, ਮੈਂ ਫਿਰ ਸਿੱਧਾ ਹੀ, ਲੋਕਾਂ ਨੇ ਮੈਨੂੰ ਕਿਹਾ ਕਿ ਅਸੀਂ ਇਹਨਾਂ ਨੂੰ ਜਾਣਦੇ ਹੈਗੇ ਆ ਤੇ ਤੁਸੀਂ ਪਹਿਲਾਂ ਜਾ ਕੇ ਆਪਣਾ ਪੱਟੀ ਵਗੈਰਾ ਕਰਾਓ। ਤੇ ਮੈਂ ਸਿਵਲ ਗਿਆ ਤੇ ਜਾ ਕੇ ਉੱਥੇ ਪੱਟੀ ਕਰਾਈ ਆ ਤੇ ਉੱਥੇ ਟਾਂਕੇ ਲੱਗੇ ਮੇਰੇ ਤੇ ਉੱਥੇ ਮੈਂ ਰਹਿ ਕੇ ਰਾਤ ਉੱਥੇ ਰਿਹਾ, ਦਿਨ ਉੱਥੇ ਰਿਹਾ, ਫਿਰ ਸ਼ਾਮ ਨੂੰ ਮੈਂ ਉੱਥੋਂ ਆਇਆ ਸਰ।
ਅੱਛਾ, ਦੋ ਮੁੰਡੇ ਜਿਹੜੇ ਤੁਸੀਂ ਦੱਸਦੇ ਪਏ ਹੋ ਟਿੱਬੀ ਦੇ ਹੈਗੇ, ਤੁਹਾਨੂੰ ਕਿੱਦਾਂ ਪਤਾ ਕਿ ਉਹ ਟਿੱਬੀ ਦੇ ਮੁੰਡੇ ਹੈਗੇ ਆ?
ਸਰ, ਪਹਿਲਾਂ ਮੈਨੂੰ ਨਹੀਂ ਪਤਾ ਸੀ, ਪਰ ਜਿਹੜੇ ਲੋਕ ਇੱਥੇ ਮੌਜੂਦ ਸੀਗੇ ਉਹਨਾਂ ਨੇ ਦੇਖਿਆ, ਉਹਨਾਂ ਕਹਿੰਦੇ ਵੀ ਅਸੀਂ ਜਾਣਦੇ ਆ, ਇੱਥੇ ਦੇ ਰਹਿਣ ਵਾਲੇ ਆ।
ਤੁਸੀਂ ਇਹਦੀ ਕੋਈ ਜਾਂਚ ਪੜਤਾਲ ਕੀਤੀ, ਕਿਹੜੇ ਮੁੰਡੇ ਹੈਗੇ, ਕੀ ਨਾਂ ਹੈਗਾ ਉਹਨਾਂ ਦਾ?
ਹਾਂਜੀ, ਮੈਂ ਸਾਰੇ ਤੋਂ ਪੁੱਛਿਆ ਹੈ ਵਾ ਤੇ ਉਹਨਾਂ ਨੇ ਕਿਹਾ ਕਿ ਹਾਂ ਬਈ, ਜਾਂਚ ਪੜਤਾਲ ਹੋ ਗਈ, ਇਹੀ ਮੁੰਡੇ ਆ।
ਕਿਆ ਨਾਮ ਹੈ ਉਸ ਮੁੰਡੇ ਦਾ, ਕੁਝ ਪਤਾ ਹੈ ਤੁਹਾਨੂੰ?
ਹਾਂਜੀ, ਇੱਕ ਦਾ ਮੁੰਡੇ ਦਾ ਨਾਮ ਹੈਗਾ, ਉਹ ਉਹਨੂੰ ਕਹਿੰਦੇ ਦਾਰੇ ਦਾ ਮੁੰਡਾ ਕਹਿੰਦੇ ਆ, ਸ਼ਾਇਦ ਇਹਦਾ ਸਨੀ ਜਾਂ ਇਹਦਾ ਕੁਝ ਨਾਮ ਹੈਗਾ, ਪੱਕਾ ਨਹੀਂ ਪਤਾ, ਪਰ ਦਾਰੇ ਦਾ ਮੁੰਡਾ ਵਾ। ਦੂਜਾ ਮੁੰਡਾ ਜਿਹੜਾ ਹੈਗਾ ਉਹਦੇ ਨਾਲ ਉਹ ਰਮਰੀਕ ਨਾਮ ਆ, ਰਮਨੀਕ।
ਰਮਨ।
ਇਹੀ ਨਾਮ ਆ ਜੀ। ਦੋ ਬੰਦੇ ਸੀਗੇ ਤੇ
ਪ੍ਰਸ਼ਾਸਨ ਸੇ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਅਸੀਂ ਇਹੀ ਕਰਦੇ ਕਿ ਜੋ ਜਾਇਜ਼ ਕਾਰਵਾਈ ਬਣ ਰਹੀ ਆ, ਉਹ ਕੀਤੀ ਜਾਵੇ। ਤੇ ਇੱਥੇ ਆਏ ਦਿਨ ਡੇਲੀ ਬਾਈ ਡੇਲੀ ਮਤਲਬ ਕਿ ਕੋਈ ਨਾ ਕੋਈ ਲੁੱਟਮਾਰ ਹੋ ਰਹੀ ਆ। ਹਰੇਕ ਇੱਕ ਦਿਨ ਵਿੱਚ ਦੋ ਦੋ ਵਾਰੀ ਇਹੀ ਕਾਂਡ ਹੁੰਦੇ ਪਏ। ਦਿਨ ਦਿਹਾੜੇ ਕਿਸੇ ਨੂੰ ਵੀ ਆਂਦੇ ਨੂੰ ਫੜ ਲੈਂਦੇ ਹੈਗੇ ਆ ਤੇ ਉਹਦੇ ਨਾਲ ਲੁੱਟਮਾਰ ਕਰਦੇ ਆ। ਤੇ ਜੇ ਕੋਈ ਬੰਦਾ ਦੇਖਦਾ ਵੀ ਆ, ਪੁੱਛਦਾ ਵੀ ਆ, ਉਹਨੂੰ ਇਹ ਗੱਲ ਕਹਿੰਦੇ ਆ ਕਿ ਅਸੀਂ ਇਹਨੂੰ ਪੈਸੇ ਲੈਣੇ ਆ ਇਹਦੇ ਕੋਲੋਂ। ਯਾਨੀ ਇਦਾਂ ਕਹਿ ਦਿੰਦੇ ਆ ਕਿ ਅਸੀਂ ਇਹਦੇ ਕੋਲ ਪੈਸੇ ਲੈਣੇ ਆ, ਇਹਨੇ ਮੇਰੇ ਪੈਸੇ ਲਿੱਤੇ ਆ, ਅਸੀਂ ਇਹਦੇ ਕੋਲ ਪੈਸੇ ਮੰਗਦੇ ਪਏ ਆ, ਜਾਂ ਇਹ ਅਸੀਂ ਜਾਣਦੇ ਆ ਇਹਨੂੰ, ਅਸੀਂ ਮਜ਼ਾਕ ਕਰਦੇ ਪਏ ਆ। ਇਦਾਂ ਲੋਕਾਂ ਨੂੰ ਕਹਿ ਕੇ ਉਹ ਬਹਿਲਾ ਦਿੰਦੇ ਆ ਤੇ ਸਭ ਦੇ ਮੂਹਰੇ ਉਹ ਸਮਾਨ ਕਿਸੇ ਦਾ ਲੁੱਟ ਕੇ ਚਲੇ ਜਾਂਦੇ ਇੱਥੇ। ਇਹੀ ਕੰਮ।
ਤੁਹਾਡੇ ਕੋਲੋਂ ਕੋਈ ਨਸ਼ੇ ਦੀ ਕੋਈ ਵਾਰਦਾਤ ਦੇਖਣੇ को मिਲਦੀ ਹੈ ਕਿ ਕੋਈ ਨਸ਼ਾ ਕਰ ਰਹਾ ਹੈ ਜਾਂ ਕੋਈ ਨਸ਼ਾ ਵਿਕ ਰਹਾ ਹੈ?
ਬਸ ਇਹ ਕਿ ਲਾਈਨਾਂ ਤੇ ਬਿਲਕੁਲ ਜੀ ਮੁੰਡੇ ਬੈਠੇ ਰਹਿੰਦੇ ਆ, ਸ਼ਾਇਦ ਨਸ਼ੇ ਕਰਕੇ ਹੀ ਉਹ ਬੈਠੇ ਰਹਿੰਦੇ ਹੈਗੇ ਆ। ਬਸ ਉਹ ਦੇਖਦੇ ਕਿ ਕਿਹੜਾ ਬੰਦਾ ਇਕੱਲਾ ਹੈਗਾ ਵਾ ਕਿਸੇ ਨੂੰ ਵੀ ਦਬੋਚਣ ਦੀ ਕੋਸ਼ਿਸ਼ ਕਰਦੇ ਆ।
बहुत ज़्यादा नशे कताई हो रही है।
ਇੱਥੇ ਮਤਲਬ ਮਹੱਲੇ ਤੇ ਬਹੁਤ ਜ਼ਿਆਦਾ ਕੰਮ ਹੋ ਰਿਹਾ।
पहले नहीं होती थी, लेकिन
ਤੁਸੀਂ ਹੋਰ ਵੀ ਬੰਦਿਆਂ ਤੋਂ ਪੁੱਛ ਸਕਦੇ ਆ ਜਿਨ੍ਹਾਂ ਨਾਲ ਇਹ ਕਾਂਡ ਹੋਏ ਆ, ਉਹ ਸਾਰੇ ਜਣੇ ਇੱਥੇ ਵੀ ਹੈਗੇ ਆ, ਹਲੇ ਹੋਰ ਵੀ ਹੈਗੇ ਆ ਬੁਲਾਏ ਹੋਏ, ਆਉਗੇ ਦੱਸੂਗੇ ਤੁਹਾਨੂੰ।
ਠੀਕ ਹੈ। ਠੀਕ ਆਪਣਾ ਸਰ?
ਮੇਰਾ ਮਾਨਿਕ।
ਅੱਛਾ ਜੀ, ਤੁਸੀਂ ਕਿੱਥੇ ਰਹਿੰਦੇ ਹੋ?
ਗੁਰੂ ਨਾਨਕਪੁਰਾ ਚ ਭਾਜੀ, ਗਲੀ ਨੰਬਰ 2 ਵਿੱਚ।
ਕੀ ਵਾਕਿਆ ਹੋਇਆ ਇੱਥੇ?
ਭਾਜੀ, ਵਾਕਿਆ ਟਾਈਮ ਮੈਂ ਕੋਲ ਨਹੀਂ ਸੀ ਹੈਗਾ, ਪਰ ਇਹਨਾਂ ਨੇ ਮੈਨੂੰ ਬਾਅਦ ਚ ਬੁਲਾਇਆ, ਫਿਰ ਅਗਲੇ ਦਿਨ ਮੈਂ ਦੇਖਿਆ ਆ ਕੇ।
ਅੱਛਾ ਜੀ।
ਲੇਕਿਨ ਉਹਨਾਂ ਦੀ ਵਾਰਦਾਤ ਦੇਖ ਕੇ ਮਨ 'ਚ ਹੁਣ ਡਰ ਪੈ ਗਿਆ ਹੋਰ ਜ਼ਿਆਦਾ। ਅੱਗੇ ਡਰ ਸੀ, ਹੋਰ ਪੈ ਗਿਆ ਕਿ ਚੋਰ ਚੱਕੀ ਬਹੁਤ ਹੋਣੀ ਸ਼ੁਰੂ ਹੋ ਗਈ ਹੈ। ਬੱਚਿਆਂ ਦਾ ਸਮਾਨ, ਬੱਚੇ ਘੁੰਮਦੇ, ਬੱਚੇ ਮਤਲਬ ਬੱਚਿਆਂ ਤੋਂ ਡਰ ਲੱਗਣ ਲੱਗ ਪਿਆ ਕਿ ਹਾਂ ਵੀ ਛੋਟੇ ਛੋਟੇ ਬੱਚੇ ਅਸੀਂ ਭੇਜ ਨਹੀਂ ਸਕਦੇ ਘਰੋਂ ਬਾਹਰ ਖੇਲਣ ਵਾਸਤੇ। ਬਾਕੀ ਸਾਡੀ ਗੱਡੀਆਂ ਘਰਾਂ ਦੇ ਬਾਹਰ ਖੜੀਆਂ ਵਾ, ਉਹ ਗੱਡੀਆਂ ਨੂੰ ਵੀ ਇੱਕ ਦੋ ਵਾਰੀ ਹੱਥ ਪਏ ਆ।
ਅੱਛਾ ਜੀ।
ਮਹੱਲੇ ਦੇ ਵਿੱਚ, ਹਾਂਜੀ।
ਤਾਂ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਹੈ ਭਾਜੀ, ਇੱਕ ਤਾਂ ਲਾਈਟਾਂ ਹੈ ਨਹੀਂ, ਰਾਤ ਨੂੰ ਲਾਈਟਾਂ ਲੱਗੀਆਂ ਪਰ ਲਾਈਟਾਂ ਚੱਲਦੀਆਂ ਨਹੀਂ ਆ, ਜਿਹਦੇ ਕਰਕੇ ਕੁਝ ਪਤਾ ਨਹੀਂ ਚੱਲਦਾ। ਬਾਕੀ ਇਹ ਆ ਕਿ ਥੋੜਾ ਇੱਧਰ ਧਿਆਨ ਦੇਣ ਪਿੱਛੇ ਲਾਈਨਾਂ ਵਾਲੀ ਸਾਈਡ ਹਨਾ, ਇੱਕ ਵਾਰੀ ਆ ਕੇ ਕਿ ਇੰਨੀ ਚੋਰ ਚੱਕੀ ਹੋ ਰਹੀ ਹੈ, ਇੰਨਾ ਇੱਕ ਥੋੜੇ ਜਿਹੇ ਨਸ਼ੇ ਪਿੱਛੇ, 500 ਹਜ਼ਾਰ ਦੇ ਨਸ਼ੇ ਪਿੱਛੇ ਆ ਕੇ ਇੰਨੀ ਮਾਰ ਕੁਟਾਈ ਕਰ ਜਾਂਦੇ ਆ। ਹਾਂਜੀ, ਇਹ ਦੂਰ ਹੋਣਾ ਚਾਹੀਦਾ ਭਾਜੀ ਸਾਰਾ ਕੁਝ।
ਠੀਕ ਹੈ ਜੀ, ਪ੍ਰਸ਼ਾਸਨ ਦੀ ਅਜੇ ਤੱਕ ਕੋਈ
ਡਰ ਲੱਗਣ ਲੱਗ ਪਿਆ ਕਿ ਹੁਣ ਅਸੀਂ ਮਹੱਲੇ 'ਚ ਵੀ ਕਿੱਦਾਂ ਰਹਿਣਾ, ਮਹੱਲੇ 'ਚ ਰਹਿਣ 'ਚ ਵੀ ਡਰ ਲੱਗਣ ਲੱਗ ਪਿਆ, ਬੱਚਿਆਂ ਨੂੰ ਬਾਹਰ ਕਿੱਦਾਂ ਕੱਢੀਏ, ਇਹ ਵੀ ਡਰ ਹੈ।
ਠੀਕ ਹੈ ਜੀ। ਅੱਛਾ, ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਜਿਹੜਾ ਇਹ ਮਾਮਲਾ ਹੋਇਆ ਹੈ?
ਨਹੀਂ ਭਾਜੀ, ਫਿਲਹਾਲ ਤਾਂ ਨਹੀਂ ਹਲੇ। ਹਾਂਜੀ।
ਠੀਕ ਹੈ ਜੀ। ਆਪਣਾ?
ਮੇਰਾ ਨਾਮ ਗੁਰਮੀਤ ਕੌਰ ਆ ਜੀ।
ਅੱਛਾ ਜੀ, ਕੀ ਵਾਕਿਆ ਹੋਇਆ ਇੱਥੇ ਔਰ?
ਵਾਕਿਆ ਸਰ, ਮੈਂ ਇੱਥੇ ਗੁਰੂ ਨਾਨਕਪੁਰੇ ਦੀ ਰਹਿਣ ਵਾਲੀ ਹਾਂ, 207 ਨੰਬਰ 'ਚ।
ਠੀਕ ਹੈ।
ਇੱਥੇ ਭਾਜੀ ਬਹੁਤ ਕੁਝ ਗਲਤ ਹੁੰਦਾ, ਚੋਰ ਇੱਥੇ ਬਹੁਤ ਘੁੰਮਦੇ ਆ। ਜੇ ਹੁਣ ਭਾਜੀ ਨੇ ਉਹਨੂੰ ਫੜਨ ਦੀ ਕੋਸ਼ਿਸ਼ ਕੀਤੀ ਹੈ ਤਾਂ ਦੇਖੋ ਉਹਦਾ ਸਿਰ ਪਾੜ ਕੇ ਚਲੇ ਗਏ। ਉਸ ਵੇਲੇ ਕੋਈ ਵੀ ਨਹੀਂ ਸੀਗਾ, ਜਦੋਂ ਅੱਗੇ ਗਏ ਉਹ ਗਾਂਹ ਤੱਕ ਉਹਨੂੰ ਮਾਰਦੇ ਮਾਰਦੇ ਲੈ ਕੇ ਗਏ। ਇੱਥੇ ਨਸ਼ੇ ਵੀ ਲੋਕੀ ਗੱਲ ਲਾਈਨਾਂ ਤੇ ਬਹਿ ਜਾਂਦੇ ਆ, ਨਸ਼ੇ ਵੀ ਹੁੰਦੇ ਆ, ਲਾਈਟ ਜਗਦੀ ਨਹੀਂ ਹੈਗੀ ਇੱਥੇ ਕੋਈ ਵੀ। ਹੁਣ ਬੱਚੇ ਸਾਡੇ ਇੱਥੇ ਗਲੀ 'ਚ ਖੇਡਦੇ ਰਹਿੰਦੇ ਆ, ਜੇ ਬੱਚੇ ਨੇ ਬਾਹਰ ਜਾਣਾ ਆ ਤਾਂ ਸਾਨੂੰ ਡਰ ਲੱਗਦਾ ਆ ਕਿ ਸਾਡੇ ਬੱਚੇ ਦੇ ਕੋਲ ਕੋਈ ਪੈਸੇ ਖੋਹ ਕੇ ਲੈ ਜਾਊਗੇ ਜਾਂ ਸਾਡੇ ਬੱਚੇ ਨੂੰ ਚੁੱਕ ਕੇ ਵੀ ਲੈ ਕੇ ਜਾ ਸਕਦੇ ਆ। ਹੁਣ ਤੋਂ ਪ੍ਰਸ਼ਾਸਨ ਸਾਨੂੰ ਇਹੀ ਆ ਵੀ ਤੁਸੀਂ ਇੱਥੇ ਲਾਈਨਾਂ ਵਾਲਾ ਆ ਕੇ ਆਪਣੀ ਕਾਰਵਾਈ ਕੀਤੀ ਜਾਵੇ। ਸਾਨੂੰ ਡਰ ਲੱਗਦਾ ਚੋਰਾਂ ਤੋਂ, ਨਸ਼ੇੜੀਆਂ ਤੋਂ। ਹੁਣ ਦੱਸੋ, ਅਸੀਂ ਆਪਣੇ ਮੁਹੱਲੇ 'ਚ ਰਹੀ, ਅਸੀਂ ਕੰਮਕਾਰ ਕਰਨ ਵਾਲੇ ਬੰਦੇ ਆ, ਸਾਨੂੰ ਬਾਹਰ ਵੀ ਜਾਣਾ ਪੈਂਦਾ, ਅਸੀਂ ਵੇਲੇ ਸਵੇਲੇ ਘਰ ਆਉਣਾ ਹੁੰਦਾ, ਸਾਨੂੰ ਡਰ ਲੱਗਦਾ ਆ ਕਿ ਕੱਲ ਨੂੰ ਜਿੱਦਾਂ ਭਾਜੀ ਨਾਲ ਹੋਇਆ ਕਿਸੇ ਹੋਰ ਨਾਲ ਨਾ ਹੋ ਜਾਵੇ।
ਠੀਕ ਹੈ।
ਬੇਨਤੀ ਆ ਉਹਨਾਂ ਮੇਰੇ ਹੱਥ ਜੋੜ ਕੇ ਬੇਨਤੀ ਆ, ਛੇਤੀ ਛੇਤੀ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਠੀਕ ਹੈ ਜੀ, ਧੰਨਵਾਦ। ਆਪਣਾ?
ਮੇਰਾ ਨਾਮ ਬਲਜੀਤ ਕੌਰ ਹੈ।
ਅੱਛਾ ਜੀ, ਕੀ ਵਾਕਿਆ ਹੋਇਆ ਇੱਥੇ?
ਵਾਕਿਆ ਇਹ ਹੋਇਆ ਕਿ ਇੱਥੇ ਮੈਂ ਜਦੋਂ ਹੀ ਬਾਹਰ ਨਿਕਲੀ ਆ, ਮੈਂ ਆਪਣੇ ਆਪਣੇ ਕਮਰੇ ਤੱਕ ਜੋ ਬਾਹਰ ਦੇਖਿਆ ਤੇ ਇਹ ਟੇਲਰ ਮਤਲਬ ਉਹਨਾਂ ਨਾਲ ਹੋ ਰਹੀ ਸੀ, ਮਤਲਬ ਹੱਥੋਂ ਪਾਈ ਹੋ ਰਹੀ ਸੀਗੀ। ਮੈਨੂੰ ਇਹਨਾਂ ਦੀ ਇੰਨਾ ਨਹੀਂ ਪਤਾ ਲੱਗਾ ਵੀ ਹੋਇਆ ਕੀ ਸੀਗਾ। ਬਾਅਦ ਵਿੱਚ ਜਦੋਂ ਮੈਂ ਭਾਜੀ ਨੂੰ ਪੁੱਛਿਆ, ਭਾਜੀ ਕਹਿੰਦੇ ਚੋਰ ਆ, ਚੋਰ ਆ, ਵੀ ਭਾਬੀ ਬਾਹਰ ਆਓ, ਜਲਦੀ ਬਾਹਰ ਆਓ। ਜਦ ਤੱਕ ਮੈਂ ਅੰਦਰੋਂ ਬਾਹਰ ਆਈ ਆ, ਉਸ ਟਾਈਮ ਉਹ ਥੋੜਾ ਅੱਗੇ ਜਿਹਨੂੰ ਜਾ ਕੇ ਦੋ ਮੁੰਡੇ ਸੀਗੇ, ਕਿਉਂਕਿ ਉਹਨਾਂ ਨੇ ਜਿੱਦਾਂ ਇੱਕ ਬਜ਼ੁਰਗ ਦੇ ਨਾਲ ਹੱਥੋਂ ਪਾਈ ਕਰਦੇ ਪਏ ਸੀਗੇ, ਪੈਸੇ ਵੀ ਖੋ ਰਹੇ ਸੀ ਤੇ ਉਹਨਾਂ ਕੋਲ ਮੋਬਾਈਲ ਵੀ ਖੋ ਰਹੇ ਸੀ। ਜਦ ਤੇ ਮੈਂ ਪਹੁੰਚੀ ਆ, ਮਤਲਬ ਉਹ ਡੰਡਿਆਂ ਦੇ ਨਾਲ ਇਹਨਾਂ ਦੇ ਨਾਲ ਲੜਾਈ ਕਰਦੇ ਪਏ ਸੀਗੇ।
ਅੱਛਾ ਜੀ।
ਵੀ ਉਹਨੂੰ ਦੇਖ ਕੇ ਮੈਂ ਤਾਂ ਖੁਦ ਡਰ ਗਈ ਸੀ, ਕਿਉਂਕਿ ਬੰਦਾ ਇੱਥੇ ਕੋਈ ਹੈ ਨਹੀਂ ਸੀਗਾ, ਕਿਉਂਕਿ ਲੇਡੀਜ਼ ਦੋ ਚਾਰ ਸੀਗੀਆਂ, ਉਹ ਕੁਝ ਕਰ ਨਹੀਂ ਪਾਈਆਂ।
ਤੇ ਜੇ ਸਾਨੂੰ ਪੂਰੀ ਗੱਲ ਦਾ ਪਹਿਲਾਂ ਪਤਾ ਲੱਗ ਜਾਂਦਾ ਵੀ ਇਹ ਚੋਰ ਆ, ਇਹ ਹੋ ਸਕਦਾ ਸੀ ਅਸੀਂ ਉਹਨਾਂ ਦੇ ਨਾਲ ਵੀ ਹੱਥੋਂ ਪਾਈ ਅਸੀਂ ਵੀ ਕਰਦੇ, ਕਿਉਂਕਿ ਇੱਧਰਲੇ ਪਾਸੇ ਨਸ਼ੇ ਬਹੁਤ ਜ਼ਿਆਦਾ ਵੱਧ ਗਏ ਆ, ਕਿਉਂਕਿ ਇੱਧਰਲੇ ਪਾਸੇ ਨਸ਼ੇ ਕਰਕੇ ਲਾਈਨਾਂ ਤੇ ਲੋਕ ਬਹਿੰਦੇ ਆ, ਮੁੰਡੇ ਬੈਠੇ ਰਹਿੰਦੇ ਸਾਰਾ ਸਾਰਾ ਦਿਨ। ਸਾਡਾ ਲੰਘਣਾ ਵੜਨਾ ਬਹੁਤ ਮੁਸ਼ਕਲ ਹੋ ਗਿਆ ਆ। ਅਸੀਂ ਬਾਹਰ ਵੀ ਨਿਕਲ ਨਹੀਂ ਸਕਦੇ ਹੈਗੇ, ਅਸੀਂ ਬੱਚਿਆਂ ਨੂੰ ਇਕੱਲਿਆਂ ਨੂੰ ਨਹੀਂ ਭੇਜ ਸਕਦੇ ਕਿਸੇ ਪਾਸੇ। ਬੱਚਿਆਂ ਨੂੰ ਜਾਣਾ ਹੁੰਦਾ ਆਪ ਲੈ ਕੇ ਜਾਈਦਾ, ਆਪ ਵੀ ਡਰਦੇ ਜਾਈਦਾ ਕਿ ਨਾਲ ਹਥਿਆਰ ਲੈ ਕੇ ਜਾਈਏ ਕਿ ਨਾ ਜਾਈਏ। ਖੁਦ ਅਸੀਂ ਡਰਦੇ ਇਸ ਚੀਜ਼ ਤੋਂ ਕਿ ਅਸੀਂ ਕੀ ਕਰੀਏ ਇਹਦੇ ਵਿੱਚ। ਹੁਣ ਅਸੀਂ ਇਹੀ ਕਹਿੰਦੇ ਪਏ ਹਾਂ ਕਿ ਇੱਧਰ ਬਾਹਰਲੇ ਪਾਸੇ ਵੀ ਲਾਈਨਾਂ ਵਾਲੇ ਪਾਸੇ ਜਾਂ ਤਾਂ ਮਤਲਬ ਪੁਲਿਸ ਦਾ ਵੀ ਇੱਕ ਦੋ ਬੰਦੇ ਮਤਲਬ ਪਹਿਰਾ ਦੇਣ ਜਾਂ ਇੱਕ ਵਾਰੀ ਗੇੜਾ ਲਗਾ ਕੇ ਰੱਖਣ ਇੱਧਰ। ਤੇ ਦੂਜੀ ਗੱਲ ਇਹ ਹੈਗੀ ਹੈ ਕਿ ਇੱਧਰਲੇ ਪਾਸੇ ਲਾਈਨਾਂ ਦੇ ਵਾਲੇ ਪਾਸੇ ਕਿਸੇ ਪਾਸੇ ਕੋਈ ਲਾਈਟ ਨਹੀਂ ਜਗਦੀ ਹੈਗੀ। ਸਾਨੂੰ ਰਾਤ ਨੂੰ ਤਾਂ ਜ਼ਿਆਦਾ ਮੁਸ਼ਕਲ ਆ, ਮਤਲਬ ਦਿਨ ਨੂੰ ਵੀ ਜ਼ਿਆਦਾ ਸਾਨੂੰ ਪ੍ਰੋਬਲਮ ਹੋ ਰਹੀ ਹੈਗੀ ਆ। ਇਹਦੇ ਬਾਰੇ ਅਸੀਂ ਇਹੀ ਬਿਆਨ ਦਿੰਦੇ ਹਾਂ ਕਿ ਸਾਡੀ ਇੱਧਰ ਸਾਡੀ ਜੋ ਵੀ ਸਾਡੀ ਮੰਗ ਹੈ ਪੂਰੀ ਕੀਤੀ ਜਾਵੇ। ਠੀਕ ਹੈ ਜੀ, ਜੋ ਟੇਲਰ ਨਾਲ ਹੋਇਆ, ਇਹ ਹੋਰ ਕਿਸੇ ਦੇ ਨਾਲ ਨਾ ਹੋਵੇ, ਕਿਉਂਕਿ ਇਹ ਹਫਤਾ 10 ਦਿਨ ਹੋ ਗਏ ਆ ਕਿ ਮਤਲਬ ਹਫਤਾ 10 ਦਿਨ ਨਹੀਂ ਕਿ 3-4 ਮਹੀਨੇ ਹੋ ਚੁੱਕੇ ਆ ਕਿ ਇੱਧਰ ਬਹੁਤ ਜ਼ਿਆਦਾ ਹੋ ਰਿਹਾ ਹੈਗਾ ਕਿ ਲੁੱਟ ਖੋਹ ਬਹੁਤ ਜ਼ਿਆਦਾ ਹੋ ਰਹੀ ਹੈ।
मतलब 3-4 महीने ਤੋਂ ਜ਼ਿਆਦਾ ਵੱਧ ਗਈ ਹੈ।
ਹਾਂਜੀ, 3-4 ਮਹੀਨੇ ਤੋਂ ਹੋ ਰਹੀ ਹੈਗੀ ਹੈ। ਅਸੀਂ ਇੱਧਰ ਫਾਟਕ ਤੋਂ ਲੈ ਕੇ ਉਸ ਫਾਟਕ ਤੱਕ ਨਹੀਂ ਜਾ ਸਕਦੇ, ਅਸੀਂ ਆਪਣੇ ਬੂਹੇ ਮੂਹਰੇ ਵੀ ਨਹੀਂ ਸੇਫ ਨਹੀਂ ਹੈਗੇ। ਅਸੀਂ ਇਹ ਆ ਵੀ ਹੁਣ ਅੰਦਰ ਹੀ ਅੰਦਰ ਬੈਠ ਕੇ ਥੋੜ੍ਹੀ ਮਰਨਾ ਹੈਗਾ ਆ। ਇਸ ਲਈ ਅਸੀਂ ਇਹੀ ਕਹਿੰਦੇ ਪਏ ਆ ਕਿ ਇੱਥੇ ਝਾੜੀਆਂ ਦੇ ਵਿੱਚੋਂ ਇੱਧਰੋਂ ਹੁੰਦੇ ਆ, ਲਾਈਨਾਂ ਵਾਲੇ ਪਾਸੇ ਨਿਕਲ ਜਾਂਦੇ ਆ, ਕਦੇ ਇੱਧਰ ਗਲੀ ਵੱਲ ਨੂੰ ਚੱਲ ਜਾਂਦੇ ਆ। ਸਾਨੂੰ ਇਸ ਚੀਜ਼ ਦਾ ਬਹੁਤ ਖਤਰਾ ਹੈਗਾ, ਆਪਣੀ ਜਾਨ ਦਾ ਵੀ ਖਤਰਾ ਹੈਗਾ ਆ ਤੇ ਜਿਹੜੇ ਆਵਾਜਾਈ ਹੈਗੀ ਉਹਨਾਂ ਲਈ ਵੀ ਖਤਰਾ ਹੈਗਾ ਇਸ ਚੀਜ਼ ਦਾ। ਓਕੇ ਜੀ।
ਠੀਕ।